ਹੈਲੋ एवਰੀਵਨ, ਸਵਾਗਤ ਹੈ ਤੁਹਾਡਾ ਸਾਡੇ YouTube channel Japjot Singh Brar ਤੇ। ਹੋਰ ਤੁਸੀਂ ਸਾਰੇ ਕਿਵੇਂ ਹੋ? ਹੋਪ ਕਰਦੇ ਆ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਹੁਣ ਤੁਸੀਂ ਕਹਿ ਰਹੇ ਹੋ ਸਕਰੀਨ ਤੇ ਅੱਜ ਦਿਖੀ ਜਾਂਦੀ ਆ ਮੰਮੀ, ਹੈ ਨਾ, ਕਿਉਂਕਿ ਮਾਰਨਿੰਗ ਕਲਿੱਪ ਦਾ ਜੀ ਇਦਾਂ ਹੋਇਆ ਕਿ ਮੇਰਾ ਫੋਨ ਚਾਰਜ ਨਹੀਂ ਸੀ। ਸੋ ਆਪਣਾ ਫੋਨ ਨਾ ਚਾਰਜ ਹੋਣ ਕਰਕੇ ਆਪਣੀ ਜਿਹੜੀ ਮਾਰਨਿੰਗ ਕਲਿੱਪ ਪਾਠ ਵਾਲੀ ਨਹੀਂ ਲਈ ਗਈ। ਸੋ ਇੱਥੇ ਮੰਮੀ ਰੋਟੀ ਲੱਗ ਗਏ ਸੀ, ਮੈਂ ਸਬਜ਼ੀ ਬਣਾ ਲਈ ਸੀ, ਬੇਬੀ ਦੀ ਵੀ ਬਣਾ ਲਈ ਸੀ ਤੇ ਦੂਜੀ ਵੀ ਬਣਾ ਲਈ ਸੀ। ਤੇ ਇੱਥੇ ਹੁਣ ਲੱਗ ਗਈ ਸੀ ਮੰਮੀ ਰੋਟੀ ਬਣਾਉਣ ਤੇ ਮੈਂ ਕਰ ਰਹੀ ਸੀ ਪੈਕਿੰਗ। ਤੇ ਇੱਥੇ ਮੈਂ ਰੋਟੀ ਦੇਣ ਚਲੀ ਗਈ ਸੀ। ਪਹਿਲੀ ਰੋਟੀ ਤੁਹਾਨੂੰ ਪਤਾ ਗਊ ਮਾਤਾ ਨੂੰ ਦਿੰਦੀ ਹੁੰਦੀ ਹਾਂ ਮੈਂ, ਦੂਜੀ ਡੋਗੀ ਨੂੰ ਦਿੰਦੀ ਹੁੰਦੀ, ਬਾਹਰ ਕੁੰਡੇ 'ਚ ਪਾ ਦਿੰਦੀ ਹੁੰਦੀ ਹਾਂ। ਤੇ ਬਾਕੀ ਰੋਟੀ ਮੈਂ ਜਿਹੜੀ ਆਪਣੀ ਫੇਰ ਸਟਾਰਟ ਕਰਦੀ ਹੁੰਦੀ, ਪਹਿਲਾਂ ਦੋ ਰੋਟੀਆਂ ਲਾ ਕੇ ਬਾਕੀ ਦੂਜੇ ਘਰ ਦੀਆਂ। ਚਲੋ ਜੀ, ਮਿਲਦੇ ਹਾਂ ਨੈਕਸਟ ਕਲਿੱਪ ਦੇ ਨਾਲ। ਜਪਜੋਤ ਨੂੰ ਤੁਰ ਕੇ ਆਉਂਦੇ ਹਾਂ ਸਕੂਲ ਲਈ ਤੇ ਪਾਪਾ ਦਾ ਸਮਾਨ। ਹੈਲੋ ਕਰ ਪੁੱਤ, ਹੈਲੋ। ਪਾਰੀ ਕੌਣ ਕਰੂਗਾ ਮੰਮਾ ਨੂੰ? ਚਲੋ ਫਿਰ, thank you. Good boy, good boy. ਕਿੱਥੇ ਚੱਲੇ ਆ? ਸਕੂਲ ਚੱਲੇ ਹੋ? ਓਕੇ। ਪਿਆਰੇ ਬੱਚੇ ਹੋ, ਪਿਆਰਾ ਬੇਬੀ। ਮੈਂ ਆ ਜਾਊਂਗੀ ਲੈਣ, ਆ ਜਾਊਂਗੀ ਬੱਚੋ, ਆ ਜਾਊਂਗੀ। ਚੀਜ਼ੀਆਂ ਲੈ ਕੇ ਦਊਂ ਤੁਹਾਨੂੰ। ਠਾ ਠਾ ਠਾ। ਬਾਏ। ਹੱਥ ਨਾ ਕਰੋ ਉੱਤੇ। ਬਾਏ। Good boy. ਲਓ ਜੀ, ਆਪਾਂ ਅੱਜ ਬਣਾਉਣੇ ਹੁਣ ਗੁਲਗੁਲੇ, ਕਿਉਂਕਿ ਨਾ ਮੇਰਾ ਤੁਹਾਨੂੰ ਦੱਸਿਆ ਕੱਲ੍ਹ ਵਾਲੇ ਮੈਂ ਬਣਾਉਣੇ ਸੀ ਨਾ ਦੂਜੇ। ਆ ਤੇਲ ਧਰਿਆ ਪਿਆ ਮੇਰਾ ਇੰਡਕਸ਼ਨ ਤੇ, ਇੱਥੇ ਆਪਾਂ ਬਣਾਵਾਂਗੇ ਹੁਣ ਗੁਲਗੁਲੇ। ਮੈਂ ਇੱਥੇ ਦੇਖਦੀ ਕੁਰਸੀ ਲੈ ਕੇ ਆਉਣੀ ਆ। ਅਸੀਂ ਤੇਲ। ਲਓ ਜੀ, ਇੱਧਰ ਆਪਾਂ ਜਿਹੜਾ ਉਹ ਤੁਹਾਨੂੰ ਦੱਸਿਆ ਬੈਟਰ ਜਿਹਾ ਪਿਆ ਆਪਣਾ ਪਿਆ ਸੀਗਾ, ਆਹ ਬੋਰਡ ਪਿਆ ਹੁੰਦਾ। ਤੇ ਹੁਣ ਮੈਂ ਸੋਚਿਆ ਗੁਲਗੁਲੇ ਬਣਾ ਲੈਂਦੇ ਹਾਂ। ਆਟਾ ਛਾਣ ਲਿਆ ਸੀ, ਵਿੱਚ ਸੌਂਫ ਪਾ ਲਈ ਤੇ ਆਟੇ ਨੂੰ ਥੋੜ੍ਹਾ ਤੇਲ ਲੈ ਕੇ ਮਲ ਲਓ ਇਹਨੂੰ ਚੰਗੀ ਤਰ੍ਹਾਂ। ਲਓ ਜੀ, ਆਹ ਜਿਵੇਂ ਤੇਲ ਦੀ ਕੜਛੀ ਲੈ ਲਈ ਆਪਾਂ, ਇਹਦੇ ਵਿੱਚ ਪਾ ਕੇ ਨਾ ਆਟੇ ਦੇ ਤੇ ਉਹਦੇ ਸੌਂਫ ਦੇ ਮਲ ਲਓ ਇਹਨੂੰ ਚੰਗੀ ਤਰ੍ਹਾਂ। ਲਓ ਜੀ, ਆਪਾਂ ਇਹਨੂੰ ਮਲਦੇ ਹਾਂ। ਦੇਖੀ ਥੱਲੇ ਕਰਾਂ ਕੈਮਰਾ। ਲਓ ਜੀ, ਹੁਣ ਆਪਾਂ ਇਹ ਜਿਹੜੇ ਇਹਦੇ ਵਿੱਚ ਆਪਾਂ ਜਿਹੜਾ ਤੇਲ ਆ ਉਹ ਮਲਿਆ। ਇੱਕ ਮਿੰਟ। ਲਓ ਜੀ, ਇਹ ਆਪਾਂ ਤੇਲ ਨੂੰ ਚੰਗੀ ਤਰ੍ਹਾਂ ਮਲ ਲੈਂਦੇ ਹਾਂ।
ਲਓ ਜੀ, ਹੁਣ ਆਪਾਂ ਜਿਹੜਾ ਗੁੜ ਸੀ ਨਾ, ਗੁੜ ਨੂੰ ਇਹਦੇ ਵਿੱਚ ਮਿਲਾਉਂਦੇ ਆ ਕੜਛੀ ਦੇ ਨਾਲ। ਮੈਂ ਫਸਟ ਟਾਈਮ ਬਣਾਉਣ ਲੱਗੀ, ਮੈਂ ਕਦੇ ਪਹਿਲਾਂ ਬਣਾਏ ਨਹੀਂ, ਮੈਂ ਕਹਾਂ ਦੇਖਦੇ ਆ ਕੀ ਬਣਦਾ। ਹੱਥ ਨਾਲ ਹੀ ਕਰਦੇ ਆ, ਕੜਛੀਆਂ ਕੁੜਛੀਆਂ ਦਾ ਸਵਾਦ ਜਿਹਾ ਨਹੀਂ ਹੁੰਦਾ। ਵਿੱਚ ਆਪਾਂ ਬੇਕਿੰਗ ਸੋਡਾ ਪਾਇਆ ਸੀ ਵਿੱਚ, ਅੱਧਾ ਚਮਚਾ ਉਹ ਪਾਇਆ ਸੀ, ਉਹਦੇ ਨਾਲ ਨਾ ਫਲਫੀ ਜਿਹੇ ਬਣਦੇ ਆ। ਬਾਬਾ ਖੇਤਰਫਲ ਤੇਰਾ ਹੀ ਆਸਰਾ, ਬਾਬਾ ਸ਼੍ਰੀ ਚੰਦ ਤੇਰਾ ਹੀ ਆਸਰਾ। ਲਓ ਜੀ, ਆਪਣਾ ਜਿਹੜਾ ਪਹਿਲਾ ਪੂਰ ਬਹੁਤ ਹੀ ਸੋਹਣਾ ਤਿਆਰ ਹੋਇਆ, ਫਲਫੀ ਬਹੁਤ ਬਣੇ, ਮੋਟੇ ਮੋਟੇ ਫੁੱਲ ਗਏ, ਨਿੱਕੇ ਨਿੱਕੇ ਪਾਈ ਜਾਂਦੀ ਆ ਤੇ ਫੁੱਲ ਕੇ ਬਣੀ ਜਾਂਦੇ ਕਿੰਨੇ ਸੋਹਣੇ। ਮੈਂ ਪਹਿਲੀ ਵਾਰ ਟਰਾਈ ਕੀਤੇ ਆ, ਬਹੁਤ ਸੋਹਣੇ ਲੱਗੀ ਜਾਂਦੇ। ਬੈਟਰ ਦੇ ਵਿੱਚ ਮੈਂ ਤੁਹਾਨੂੰ ਕੀ ਕੁਛ ਪਾਇਆ ਸੀ ਉਹ ਵੀ ਤੁਹਾਨੂੰ ਸਾਰਾ ਐਕਸਪਲੇਨ ਦੁਬਾਰਾ ਕਰ ਦੂੰਗੀ। ਮੈਂ ਟੇਢੀ ਕਰੀ ਬੈਠਾ ਸੀ। ਲਓ ਜੀ, ਕਿੰਨੇ ਸੋਹਣੇ ਟੇਸਟੀ ਟੇਸਟੀ। ਮੰਮੀ, ਅਖਬਾਰ ਨਹੀਂ ਮਿਲਿਆ ਹੈਗਾ ਮੈਨੂੰ।
ਆਪਾਂ ਤਾਂ ਪਹਿਲੀ ਵਾਰ ਬਣਾਏ ਆ ਕਦੇ ਜ਼ਿੰਦਗੀ 'ਚ, ਕਦੇ ਪਹਿਲੀ ਵਾਰ ਖਾਏ ਤਾਂ ਬਹੁਤ ਵਾਰ ਆ, ਬਣਾਏ ਨਹੀਂ ਪਰ ਕਦੇ। ਟਰਾਈ ਕਰੇ ਸੀਗੇ, ਬਿਲਕੁਲ ਫਲਫੀ ਬਣੇ, ਬਿਲਕੁਲ ਫਲਫੀ ਪੋਲੇ, ਟੇਸਟੀ ਬਹੁਤ ਬਣੇ। ਤੁਸੀਂ ਵੀ ਟਰਾਈ ਕਰਿਓ ਜੀ ਇੱਕ ਵਾਰ, ਜਿਨ੍ਹਾਂ ਨੇ ਨਹੀਂ ਮੇਰੇ ਵਾਂਗੂ ਟਰਾਈ ਕੀਤੇ ਕਦੇ, ਉਹ ਵੀ ਟਰਾਈ ਕਰਕੇ ਦੇਖੋ ਜੀ। ਸੌਖੇ ਇੰਨੇ ਔਖੇ ਨਹੀਂ, ਬਟ ਜਿਹੜਾ ਹੱਥ ਜਿਹੜੇ ਹੱਥ ਨਾਲ ਪੋਲੇ ਪਾਉਣਾ ਹੈ ਨਾ, ਮਤਲਬ ਬੈਟਰ, ਉਹਨੂੰ ਪੋਲਾ ਰੱਖਣਾ ਹੈਗਾ, ਸਖਤ ਨਹੀਂ ਰੱਖਣਾ, ਫਿਰ ਨਹੀਂ ਆਪਣੇ ਸਖਤ ਬਣਨਗੇ। ਅਖਬਾਰ ਦੇ ਦਿਓ ਮੈਨੂੰ। ਹੋ ਗਿਆ। ਲਓ ਜੀ, ਹੁਣ ਆਪਾਂ ਪਾਉਂਦੇ ਹਾਂ, ਦੇਖੋ ਕਿੱਦਾਂ ਪਾਣੇ ਆ। ਪਤਲਾ ਹੱਥ ਰੱਖਣਾ ਹੈਗਾ, ਬਿਲਕੁਲ ਪੋਲਾ ਆ। ਤੁਸੀਂ ਐਂ ਹੱਥ ਪਾਣੀ ਨੂੰ ਲਾ ਕੇ ਵੀ ਵਾਰ-ਵਾਰ ਕਰ ਸਕਦੇ ਹੋ, ਐਂ ਕਰਕੇ। ਦੇਖ ਰਹੇ ਹੋ ਤੁਸੀਂ, ਆ ਜਿਵੇਂ ਬੈਟਰ ਹੈ ਮੇਰਾ, ਪਾਣੀ ਇੱਧਰ ਹੱਥ ਲਾ ਕੇ ਐਂ ਐਂ ਲਓ, ਉਹ ਆਪਾਂ ਪਾ ਤੇ ਮਿੰਟ 'ਚ ਹੀ ਫੁੱਲ ਕੇ ਉੱਤੇ ਆ ਜਾਂਦੇ ਛੋਟੇ ਛੋਟੇ। ਨਿੱਕੇ ਨਿੱਕੇ ਪਾਈ ਜਾਂਦੇ, ਕਿੱਡੇ ਕਿੱਡੇ ਫੁੱਲ ਕੇ ਆਈ ਜਾਂਦੇ। ਅੱਜ ਸੋਮਵਾਰ ਆ ਨਾ, ਜੇ ਮੰਗਲਵਾਰ ਹੁੰਦਾ। ਮਿੱਠੇ ਪਕੌੜੇ। ਲਓ ਜੀ, ਲਾਸਟ ਵਾਲੇ ਤੇ ਪਕੌੜਿਆਂ ਦੀ ਸ਼ੇਪ ਹੀ ਆ।
ਲਓ ਜੀ, ਆਪਣੇ ਗੁਲਗੁਲੇ ਬਣ ਕੇ ਤਿਆਰ ਨੇ। ਦੋਨਾਂ ਪਲੇਟਾਂ 'ਚ ਪਏ ਨੇ, ਦੋਨਾਂ ਟੋਕਰੀ ਤੇ ਇਹਦੇ 'ਚ ਆ ਗਏ, ਕੁਛ ਪੂਰੀ ਨਹੀਂ ਆਈ ਇਸ 'ਚ। ਆ ਲਾਸਟ ਵਾਲੇ ਤਾਂ ਪਕੌੜਿਆਂ ਟਾਈਪ ਬਣ ਗਏ, ਬਾਕੀ ਤਾਂ ਗੁਲਗੁਲੇ ਟਾਈਪ। ਲਓ ਜੀ, ਆਪਾਂ ਜਿਹੜੇ ਪਹਿਲੇ ਚਾਰ ਗੁਲਗੁਲੇ ਬਾਬਿਆਂ ਵਾਸਤੇ ਕੱਢੇ ਸੀ, ਸੋ ਆਪਾਂ ਉਹ ਬਾਹਰ ਹੀ ਪਾ ਦਿੰਨੇ ਆ, ਡੌਗੀ ਖਾ ਲੂ। ਸੋ ਮੈਂ ਕੁੰਡੇ 'ਚ ਪਾਉਣ ਚੱਲੀ ਸੀ। ਤੇ ਹੁਣ ਸ਼ਾਮ ਦਾ ਗਿੱਧਾ ਦੇਖੋ ਤੁਸੀਂ ਤੀਆਂ ਦਾ।
ਮੋਲ ਮੋਲ ਮੈਂ ਪੱਟਦੀ ਟੋਏ, ਨਿੱਤ ਵੇ ਸ਼ਰਾਬਾਂ ਕੱਢਦੀ ਵੇ ਭਾਈ ਲਾ ਅਧੀਆ ਤੇਰਾ ਪੂਰਨਾ ਫੇਰ ਬੋਤਲਾਂ ਭਰਦੀ, ਬੋਤਲ ਠੇਕੇ ਦੀ ਪੀਜਾ ਪੀਜਾ ਕਰਦੀ, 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 ਬੋਤਲ ਠੇਕੇ ਦੀ।
ਜੰਜੀਰੀ ਲਾ ਦੂੰ ਪਰਸੋਂ ਤੂੰ ਚਮਕਾ ਲਈ, ਮੋਹ ਛੱਡ ਮਾਪਿਆਂ ਦਾ ਪਿਆਰ ਪਤੀ ਵਿੱਚ ਪਾ ਲਾ। ਮਾਪਿਆਂ ਤੇਰਾ ਨੇ ਅੱਡ ਕਰ ਦਿੱਤਾ, ਦੇ ਕੇ ਟੁੱਟਿਆ ਬਨੇਰਾ ਵੇ ਤੂੰ ਰੁਲਿਆ ਫਿਰੇ।
ਆਈ ਮੱਚਾਂਗੇ ਹੁਣ ਆਪਾਂ।
ਦੇਖ ਹੌਸਲਾ ਮੇਰਾ ਵੇ ਤੂੰ ਰੁਲਿਆ ਫਿਰੇ, ਦੇਖ ਹੌਸਲਾ ਮੇਰਾ ਵੇ ਤੂੰ ਰੁਲਿਆ ਫਿਰੇ।
ਚਾਪਾ ਇਧਰ ਆ।
ਗੁੜ ਮਾਰੇ ਡੱਕੇ ਪਾ ਕੇ, ਕਿਹੜੇ ਨਗਰਾਂ ਚੋਂ ਆਇਆ ਵੇ ਧੱਕੇ ਖਾ ਕੇ, ਕਿਹੜੇ ਨਗਰਾਂ ਚੋਂ ਆਇਆ ਵੇ ਧੱਕੇ ਖਾ ਕੇ, ਕਿਹੜੇ ਨਗਰਾਂ ਚੋਂ ਆਇਆ ਵੇ। ਗੁੜ ਮਾਰੇ ਕਣੀ ਤੇ ਡੱਕੇ ਪਾ ਕੇ, ਤੇਰੇ ਪੇਕਿਆਂ ਤੋਂ ਆਇਆ ਧੱਕੇ ਖਾ ਕੇ, ਤੇਰੇ ਪੇਕਿਆਂ ਤੋਂ ਆਇਆ ਧੱਕੇ ਖਾ ਕੇ।
ਕਦੇ ਨਾ ਆਈ ਗੋਰੀ ਹੱਸਦੀ ਖੇਡਦੀ, ਕਦੇ ਨਾ ਆਈ ਕੁੰਡ ਕੱਢ ਕੇ ਉੱਠ ਜਾ ਗੋਰੀਏ, ਸਾਡਾ ਪਿੰਡ ਛੱਡ ਕੇ ਉੱਠ ਜਾ ਗੋਰੀਏ, ਸਾਡਾ ਪਿੰਡ ਛੱਡ ਕੇ ਉੱਠ ਜਾ ਗੋਰੀਏ।
ਹਾਂ, ਪਾ ਲਓ।
ਗਿੱਧਾ ਨੀ ਪਾਉਣਾ, ਗੋਡੀ ਮਾਰੀ ਕੀਤੀ ਨੀ ਅੰਬ ਦੇ ਬੂਟੇ ਨੂੰ, ਫੜ ਛੜੇ ਨੇ ਕੀਤੀ ਨੀ ਅੰਬ ਦੇ ਬੂਟੇ ਨੂੰ, ਫੜ ਛੜੇ ਨੇ ਕੀਤੀ ਨੀ ਅੰਬ ਦੇ ਬੂਟੇ ਨੂੰ।
ਜਲਦੀ ਬੱਦਰੀਏ ਕਿੱਥੇ ਕੁ ਜਾ ਕੇ ਵਸੇਂਗੀ, ਅੱਜ ਨੱਚ ਨੱਚ ਵੇਰੇ ਤਰਸੇਂਗੀ, ਅੱਜ ਨੱਚ ਨੱਚ ਵੇਰੇ ਤਰਸੇਂਗੀ, ਅੱਜ ਨੱਚ ਨੱਚ ਵੇਰੇ।
ਕੀਤਾ ਜੋੜੀ ਨਾ ਬਣਦੀ ਪਾਪ ਜਿਨ੍ਹਾਂ ਦਾ,
ਜੋੜੀ ਨਾ ਬਣਦੀ ਪਾਪ ਜਿਨ੍ਹਾਂ ਦਾ ਕੀਤਾ, ਜੋੜੀ ਨਾ ਬਣਦੀ ਪਾਪ ਜਿਨ੍ਹਾਂ ਦਾ ਕੀਤਾ, ਪਾਪ ਜਿਨ੍ਹਾਂ ਦਾ ਕੀਤਾ, ਪਾਪ ਜਿਨ੍ਹਾਂ ਦਾ
ਜੋੜੀ ਨਾ ਬਣਦੀ ਜੋੜੀ ਨਾ ਬਣਦੀ ਕੀਤਾ, ਜੋੜੀ ਨਾ ਬਣਦੀ ਪਾਪ ਜਿਨ੍ਹਾਂ ਦਾ ਕੀਤਾ।
ਭੈਣ ਫਿਰੇ ਕਮਲਾਈ ਸਾਨੂੰ।
ਕਰੇ ਐਵੇਂ ਨਾ ਜਾਓਗੇ, ਮੈਨੂੰ ਦੱਸ ਦਿਓ, ਠੀਕ ਹੈ?
ਤਾਰੇ ਕੁਤਰਾ ਕਰਦੇ ਨੂੰ ਤੇਲਣ ਅੱਖੀਆਂ ਮਾਰੇ, ਕੁਤਰਾ ਕਰਦੇ ਨੂੰ ਤੇਲਣ ਅੱਖੀਆਂ ਮਾਰੇ।
ਚੱਲ ਡੋਬੀ ਡੋਬੀ, ਚੱਲ ਉੱਥੇ ਇਹ ਗੁਰਭੇਜ
ਸਾਰੇ ਨੀ ਮੈਂ ਅੰਦਰ ਪਿਆ,
ਮੇਰੇ ਕੇ ਨਾਰੇ ਨੀ ਮੈਂ ਅੰਦਰ ਪਿਆ, ਸੈਲਾ ਮੇਰੇ ਕੇ ਨਾਰੇ।
ਕੰਨਾ ਇੱਕ ਕਾਣਾ ਨੀ ਮਾਂ ਮੈਂ ਕੌਡੀ ਖੇਡਣ ਜਾਣਾ, ਮੈਂ ਕੌਡੀ ਖੇਡਣ ਜਾਣਾ।
ਆ ਬਣਾ ਵੀਡੀਓ ਇਹਨਾਂ ਦੀ,
ਮੈਂ ਕੌਡੀ ਖੇਡਣ ਜਾਣਾ, ਕੌਡੀ ਖੇਡਣ ਜਾਣਾ, ਮੈਂ ਕੌਡੀ ਖੇਡਣ ਜਾਣਾ, ਕੌਡੀ ਖੇਡਣ ਜਾਣਾ, ਮੈਂ ਕੌਡੀ ਖੇਡਣ ਜਾਣਾ, ਮੈਂ ਕੌਡੀ ਖੇਡਣ ਜਾਣਾ, ਮੈਂ ਕੌਡੀ ਖੇਡਣ ਜਾਣਾ, ਮੈਂ ਕੌਡੀ ਖੇਡਣ ਜਾਣਾ।
ਆ ਬਣਾ ਇਹਨਾਂ ਦੀ।
ਆ ਜਾ।
ਬਈ ਮੈਨੂੰ ਅੱਗੇ ਹੋਣ ਦਿਓ। ਮੈਨੂੰ ਜੋਤ ਵੀ ਦਿੱਤੀ ਹੋਈ ਆ।
ਜਦੋਂ ਜਵਾਨੀ ਜ਼ੋਰ ਸੀ ਵੇ ਜ਼ਾਲਮਾ, ਵੰਝਲੀ ਵਰਗਾ ਬੋਲ ਸੀ ਵੇ ਜ਼ਾਲਮਾ, ਵੰਝਲੀ ਵਰਗਾ ਬੋਲ ਸੀ ਵੇ ਜ਼ਾਲਮਾ। ਜਦੋਂ ਜਵਾਨੀ ਜ਼ੋਰ ਸੀ ਵੇ ਜ਼ਾਲਮਾ, ਵੱਜੇ ਅੱਡੀ ਤੇ ਉੱਡਣ ਮੋਰ ਸੀ ਵੇ ਜ਼ਾਲਮਾ, ਵੱਜੇ ਅੱਡੀ ਤੇ ਉੱਡਣ ਮੋਰ ਸੀ ਵੇ ਜ਼ਾਲਮਾ।
ਜਿੱਤੂ ਤਾਂ ਨਹੀਂ ਚੜਨਾ।
ਜ਼ੋਰ ਸੀ ਵੇ ਜ਼ਾਲਮਾ, ਤੂੰ ਬਟੂਆ ਮੈਂ ਡੋਰ ਸੀ ਵੇ ਜ਼ਾਲਮਾ, ਤੂੰ ਬਟੂਆ ਮੈਂ ਡੋਰ ਸੀ ਵੇ ਜ਼ਾਲਮਾ, ਤੂੰ ਸਾਈਕਲ ਮੈਂ ਟੱਲੀ ਸੀ ਵੇ ਜ਼ਾਲਮਾ।
ਆਂਟੀ।
ਮਹੀਨੇ ਜੀ ਨਾ ਕਰਦਾ ਵੰਗਾਂ ਪਾਉਣ ਨੂੰ, ਮੁੰਡਾ ਫਿਰੇ ਨੀ ਸੱਤ ਰੰਗੀਆਂ ਚੜਾਉਣ ਨੂੰ, ਮੁੰਡਾ ਫਿਰੇ ਨੀ ਸੱਤ ਰੰਗੀਆਂ ਚੜਾਉਣ ਨੂੰ, ਮੁੰਡਾ ਫਿਰੇ ਨੀ।
ਮੈਂ ਨਾ ਕਹਿ ਦੇਣਾ ਤੇਰੇ ਮੈਡਮ ਨੂੰ।
ਸਾਉਣ ਦੇ ਮਹੀਨੇ ਜੀ ਨਾ ਕਰਦਾ ਸੂਟ ਪਾਉਣ ਨੂੰ, ਮੁੰਡਾ ਫਿਰੇ ਨੀ ਕਾਲੀ ਸ਼ੂਕ ਦਾ ਸਮਾਉਣ ਨੂੰ, ਮੁੰਡਾ ਫਿਰੇ ਨੀ ਕਾਲੀ ਸ਼ੂਕ ਦਾ ਸਮਾਉਣ ਨੂੰ। ਸਾਉਣ ਦੇ ਮਹੀਨੇ ਜੀ ਨਾ ਕਰਦਾ ਸਹੁਰੇ ਜਾਣ ਨੂੰ, ਮੁੰਡਾ ਫਿਰੇ ਨੀ ਗੱਡੀ ਜੋੜ ਕੇ ਲਿਜਾਣ ਨੂੰ, ਮੁੰਡਾ ਫਿਰੇ ਨੀ ਗੱਡੀ ਜੋੜ ਕੇ ਲਿਜਾਣ ਨੂੰ।
ਦੁਪੱਟਾ ਵੀ ਕਰ ਦੂੰ।
ਠੀਕ ਹੈ, ਨਾਲੇ ਹਲਕੇ ਦਾ ਹਲਕਾ ਨਾਲੇ।
ਕਲਰ ਸਾਰੇ ਮਿਲ ਜਾਣਗੇ ਇਹਦੇ ਚ, ਕਲਰ ਵੀ ਹੈਗੇ ਆ।
ਸਹੀ ਗੱਲ, ਪਾਥਰੀਆਂ ਪੁਥਰੀਆਂ ਨੇ ਜੱਬ ਨੇ ਮਾਰੇ ਪਏ ਸਭ।
ਲਓ ਜੀ, ਆਪਾਂ ਵਲੌਗ ਸਟਾਰਟ ਤਾਂ ਨਹੀਂ ਕਰਿਆ ਸੀਗਾ ਘਰੋਂ। ਲਓ ਜੀ, ਆਪਾਂ ਨਾ ਵਲੌਗ ਸਟਾਰਟ ਨਹੀਂ ਕਰਿਆ ਸੀ ਘਰੋਂ ਕਿਉਂਕਿ ਨਾ ਕਾਹਲੀ ਕਾਹਲੀ ਚ ਆਪਾਂ ਗਏ ਸੀ ਤੀਆਂ ਤੇ, ਤੇ ਤੀਆਂ ਲਾ ਕੇ ਤੇ ਆਪਾਂ ਦਵਾ ਦਵਾ ਹਸਬੰਡ ਕਰਿਆ ਮੰਡੀ, ਮੰਡੀ ਆਏ ਕੁਝ ਸ਼ਾਪਿੰਗ ਕਰਨ ਆਪਾਂ ਜੱਪ ਦੇ ਲਈ, ਤੇ ਤੁਹਾਨੂੰ ਦਿਖਾਵਾਂਗੇ ਆਪਾਂ ਕੀ ਸ਼ਾਪਿੰਗ ਕਰਾਂਗੇ। ਠੀਕ ਹੈ, ਦੱਸਦੇ ਨਹੀਂ ਅਸੀਂ, ਸ਼ਾਪ ਤੇ ਜਾ ਕੇ ਤੁਹਾਨੂੰ ਦੱਸਾਂਗੇ। ਬੇਟਾ ਦੱਸਣਾ ਨਹੀਂ, ਉੱਥੇ ਜਾ ਕੇ ਵਿਖਾਵਾਂਗੇ। ਠੀਕ ਹੈ ਫਰੈਂਡਸ, ਓਕੇ ਓਕੇ ਕਹਿ ਦੋ, ਓਕੇ ਓਕੇ। ਹਾਂਜੀ ਹਾਂ, ਤੁਹਾਨੂੰ ਸ਼ਾਪ ਤੇ ਦਿਖਾਵਾਂਗੇ ਕੀ ਬਾਏ ਕਰਾਂਗੇ ਆਪਾਂ। ਤੇ ਚਲੋ ਜੀ, ਬਸ ਮਿਲਦੇ ਫਿਰ ਆਪਾਂ ਸ਼ਾਪ ਤੇ ਜਾ ਕੇ ਤੁਹਾਨੂੰ ਮਿਲਾਂਗੇ। ਲਓ ਜੀ, ਆਪਾਂ ਦੋ ਮਿੰਟ ਲਈ ਇੱਥੇ ਖੜੇ ਆ ਤੇ ਆਪਾਂ ਲੈ ਰਹੇ ਹਾਂ, ਕੀ ਲੈ ਰਹੇ ਹਾਂ? ਗੱਟਾ। ਕਾਹਦਾ ਲੈ ਰਹੇ ਆ ਬੇਟਾ? ਗੱਟਾ ਕਾਹਦਾ ਗੱਟਾ ਲਈ ਜਾਂਦੇ ਹੋ? ਬਾਂਹ ਦਾ ਗੱਟਾ, ਮਤਲਬ ਸਮਝ ਰਹੇ ਹੋ ਤੁਸੀਂ ਇਹਦੀ ਗੱਲ? ਇਹ ਕਹਿ ਰਿਹਾ ਫੀਡ ਦਾ ਗੱਟਾ ਲੈ ਰਹੇ ਆ ਬਾਂਹ ਦੇ ਲਈ। ਇਹਦੀਆਂ ਗੱਲਾਂ ਸੁਣ ਲਿਆ ਕਰੋ ਤੁਸੀਂ ਮਿੱਠੀਆਂ ਮਿੱਠੀਆਂ ਮੇਰੇ ਪੁੱਤ ਦੀਆਂ। ਸਤਿ ਸ਼੍ਰੀ ਅਕਾਲ ਨਹੀਂ ਕਰੀ ਅੱਜ। ਹੈਲੋ, ਸਤਿ ਸ਼੍ਰੀ ਅਕਾਲ ਨਹੀਂ ਕਰੀ ਅੱਜ।
ਥੋੜੀ।
ਸੌਰੀ, ਦੇਖੋ ਸੌਰੀ ਬੋਲੇ, thank you ਵੀ ਕਰ ਦੋ।
Thank you.
Thank you, welcome.
Welcome.
Welcome ਚੋਨਾ ਪੁੱਤ।
ਥੋੜੀ।
ਸੌਰੀ।
ਉਹ ਕੁੱਤਾ ਲੈ ਲੂਗਾ।
ਲੈ ਲੂਗਾ। ਰੱਖੜੀਆਂ ਦੇਖੋ ਕਿੰਨੀਆਂ ਸੋਹਣੀਆਂ। ਆ ਜਾ, ਆ ਜਾ, ਇੱਧਰ ਵੇਖ।
ਹਲੋ ਜੀ।
ਆ ਜਾ, ਵੇਅਰ ਕਰਕੇ ਪਤਾ ਲੱਗੂ ਬੇਟਾ, ਵੇਅਰ ਕਰਕੇ। ਆ ਕੈਮਰਾ ਫੜ। ਹਾਂ, ਆਏ ਠਾਂ ਕਰਦੀ ਮੈਂ, ਆਏ ਠਾਂ ਕਰੂੰਗਾ। ਬੱਚੇ ਬੱਚਿਆਂ ਨੂੰ ਠਾਹ ਕਰੂੰਗਾ ਨਾ ਸਕੂਲੇ, ਬੱਚਿਆਂ ਨੂੰ ਠਾਹ ਕਰੂੰਗਾ। ਠਾ ਠਾ ਧੋ ਕੇ ਪੋਲਾ ਜਿਹਾ ਹੋ ਜਾਂਦਾ।
ਹਾਂਜੀ ਹਾਂਜੀ।
ਉਹ ਖੁਸ਼ ਹੋ ਗਿਆ ਇਹ ਤਾਂ। ਜਦੋਂ ਤਾਂ ਮੈਂ ਕਹਿ ਤਾ ਨਾ ਸਕੂਲੋਂ ਆਉਂਦੀ ਬਾਕੀ, ਉਦੋਂ ਤਾਂ ਲੱਗਾ ਲਾ ਸਾਨੂੰ ਬਾਰਾਂ ਵਜੇ ਦਾ। ਉਦੋਂ ਬਾਅਦ ਸੋ ਕੇ ਉੱਠ ਖੜਾ, ਫਿਰ ਵੀ ਕਹੇ ਮੰਮਾ ਫੌਜੀ ਫੌਜੀ। ਮੈਂ ਸ਼ਾਮੀ ਚੱਲਾਂਗੇ ਆਪਾਂ ਲੈਣ।
ਇਹੀ ਆ ਜਾਣਾ।
ਇਹੀ ਆਊਗਾ ਨਾ, ਇਹ ਤਾਂ ਥੱਲੇ ਖੜੇ।
ਇਹੀ ਆਊਗਾ।
ਇਹੀ ਆਊਗਾ।
ਸਹੀ ਹੈ।
ਤਾਂ ਕਰਾਉਣੀ।
ਪੈਂਟ ਹੀ ਸੈੱਟ ਕਰਵਾ ਦਿੰਦੇ ਹਾਂ।
ਹੈਂ?
ਸੈੱਟ ਕਰਵਾ ਦਿੰਦੇ ਹਾਂ।
ਹੈਂ?
ਹੂੰ। ਉੱਪਰੋਂ ਤਾਂ ਆ ਜੂਗੀ ਨਾ?
ਉੱਪਰੋਂ ਤਾਂ ਵਧੀਆ ਹੋ।
ਤੋਂ ਥੱਲੇ ਸੈੱਟ ਕਰਵਾ ਦਿਆਂਗੇ।
ਆਲਟਰੇਸ਼ਨ ਨਾ ਕਰਾਈਏ ਤਾਂ।
ਹਨੀ।
ਇਹਨਾਂ ਟੋਪੀ। ਓਕੇ, ਅੱਛਾ, ਗੰਨ ਵੀ ਆ, ਸੀਟ ਹੀ ਵੱਖਰੀ ਆ। ਕੀ ਕੁਛ ਬਣ ਗਿਆ ਇਹ ਤਾਂ। ਇਹ ਡਰੈਸ ਨਾਲ ਆ ਪੁੱਤ। ਤੂੰ ਤਾਂ ਕਿਹਾ ਮੈਂ ਫੌਜੀ ਬਣਨਾ, ਮੈਂ ਤਾਂ ਪੁਲਿਸ ਵਾਲੀ ਵੇਖਦੀ ਸੀ ਪੁੱਤ। ਹੈਂ, ਇਹ ਤਾਂ ਇਹਦੇ ਨਾਲ ਆ। ਉਹਨੂੰ ਐ ਹੋ ਗਿਆ ਗੰਨ ਇਹਦੇ ਨਾਲ।
ਕਿਹੜੀ ਲੈਣੀ? ਕੋਈ ਲੈ ਲਓ, ਉਹ ਲੈ ਲਓ।
ਉਹੀ ਲੈ ਲਈ ਕੋਟੀ, ਉਹੀ ਦੇ ਦੇ। ਚਲੋ ਫੇਰ ਚੇਂਜ ਕਰ ਤੁਸੀਂ ਆਪਦੀ ਲਓ।
ਆ ਦੇਖੋ, ਇਹ ਚੱਲਦੀ ਵੀ ਆ।
ਵੇ ਕਿੱਡਾ ਖਰਾਬ ਆ, ਕਿੱਡਾ ਖਰਾਬ।
ਆ ਦੇਖੋ, ਐ ਚੱਲਦੀ ਹੈ, ਥੱਲੇ ਚੱਲਦੀ ਹੈ।
ਉਹ ਗਈ ਥੱਲੇ ਓਏ।
ਹੁਣ ਦੇਖਦਾ ਹੈ ਨਹੀਂ।
ਉਹ ਵੀ ਤਾਂ ਉਹ ਚੱਕਾਂਗੇ ਜਾ ਕੇ ਉਹ। ਚਲੋ।
ਆ ਜਾਓ ਆ। ਇਹ ਹੁਣ ਆਪਾਂ ਦੂਜੀ ਡਰੈਸ ਦੂਜੀ ਵਾਰ ਲੈ ਕੇ ਜਾਵਾਂਗੇ, ਉਹਦੇ ਨਾਲ ਮਿਲੂਗੀ ਪੁੱਤ, ਇਹਦੇ ਨਾਲ ਨਹੀਂ ਹੈਗੀ ਇਹ।
ਇਹ ਗੰਦੀ ਆ ਪੁੱਤ, ਤੇਰੀ ਸੋਹਣੀ ਆ, ਤੇਰੀ ਤਾਂ ਸੋਹਣੀ ਆ। ਉਸੇ ਲਿਫਾਫੇ ਚ ਪਾ ਦੀ। ਉਹ ਵੇ, ਇਹ ਤਾਂ ਗੰਦੀ ਹੈ, ਇਹ ਨਹੀਂ ਲੈਣੀ। ਸੋਹਣੀ ਉਹ ਵੀ ਤੈਨੂੰ ਦੇਤੀ ਸੋਹਣੀ।
ਆਓ ਬੇਟਾ, ਲੈ ਆ ਜਾਓ ਤੁਸੀਂ।
ਚਲੋ ਦਿਓ ਆ।
ਚਲੋ ਇਹ ਰੱਖੋ, ਆਪਾਂ ਹੋਰ ਲਵਾਂਗੇ ਤੁਹਾਨੂੰ, ਵੱਡੀ ਲਵਾਂਗੇ। ਵੱਡੀ ਹੈਗੀ ਆ ਪੁੱਤ, ਲਵਾਂਗੇ ਆਪਾਂ।
ਵੱਡੀ ਆ, ਵੱਡੀ ਲਵਾਂਗੇ।
ਹਾਂ, ਬਾਏ ਕਰ ਦੀ।
ਬਾਏ ਕਰ ਦੋ, ਬਾਏ। ਹੈ ਲਓ ਜੀ, ਅੱਜ ਆਪ ਜੋ ਤਾਂ ਖਰੀਦ ਲਏ ਆ।
ਹਾਂ, ਘਰੇ ਜਾ ਕੇ, ਘਰੇ ਜਾ ਕੇ, ਜਾਂ ਜਾਂ ਥੱਲੇ ਕਰਕੇ।
ਘਰੇ ਜਾ ਕੇ ਹੁਣ ਤਾਂ ਬੇਟਾ ਕੀ ਖਾਊਗਾ? ਚੀਜ਼ੀ ਖਾਣੀ ਹੈ ਤੁਸੀਂ ਕੋਈ? ਗੱਪਾ ਖਾਏਗਾ? ਕਿਹੜਾ ਗੱਪਾ ਖਾਏਗਾ? ਕਿਹੜਾ? ਗੋਲ ਗੱਪੇ ਨੂੰ ਗੱਪਾ ਕਹਿੰਦਾ। ਕੀ ਕਹਿੰਦੇ ਪੁੱਤ ਨੂੰ? ਗੋਲ ਗੱਪਾ ਕਿਉਂ?
ਆ ਨਾ ਮਾਰੀ ਪੁੱਤ, ਅੱਖ ਉੱਖ ਚ ਬਹੁਤ ਤੇਜ਼ ਵੱਜੂ।
ਇਹ ਰੱਖ ਦੋ, ਅੱਖ 'ਚ ਵੱਜੂ ਮੰਮਾ ਦੇ, ਫਿਰ ਹਾਈ ਹੋ ਜੂਗੀ। ਹਾਂ, ਠਾਹ ਤੈਨੂੰ ਲੈ ਤੀ ਆ, ਬਸ ਚੁੱਪ ਕਰਕੇ ਹੁਣ ਬਹਿ ਆ। ਲਓ ਜੀ, ਆਪਾਂ ਮੰਡੀ ਆਪਣਾ ਜਿਹੜਾ ਕੰਮ ਸੀ ਉਹ ਹੋ ਗਿਆ ਹੈਗਾ। ਹੁਣ ਆਪਾਂ ਚੱਲਦੇ ਬਸ ਘਰਾਂ ਨੂੰ, ਦੇਖਦੇ ਆ ਕੁਝ ਖਾਣਾ ਪੀਣਾ ਹੈ ਤਾਂ ਖਾ ਪੀ ਲਾਂਗੇ ਤੇ ਉਦੋਂ ਬਾਅਦ ਚੱਲਾਂਗੇ ਘਰਾਂ ਨੂੰ। ਕੰਮ ਤਾਂ ਇੱਕ ਅੱਧਾ ਹੀ ਸੀ ਆਪਣਾ। ਆਪਾਂ ਆਏ ਸੀਗੇ ਸਾਢੇ ਛੇ ਵਜੇ ਆਏ ਸੀ ਨਾ, ਵੀਹ ਕੁ ਮਿੰਟ ਹੀ ਹੋਏ ਜਾਏ ਨੂੰ ਕਿ ਮੈਨੂੰ ਭੁਲੇਖਾ ਲੱਗਦਾ ਸਾਢੇ ਛੇ ਦਾ।
ਛੇ ਵਜੇ ਆਏ।
ਛੇ ਦਸ ਤੋਂ ਅਸੀਂ ਉੱਥੋਂ ਆਏ ਆ ਤੀਆਂ ਚੋਂ, ਤੇ ਉਦੋਂ ਬਾਅਦ ਚਲੋ ਛੇ ਵੀਹ ਦਾ ਆਈਡੀਆ ਮੰਨ ਲਓ। ਚਲੋ ਛੇ ਕੁ ਵੀਹ ਤੇ ਆਏ ਸੀ ਮੰਨ ਕੇ ਚਲੋ ਆਪਾਂ, ਤੇ ਉਦੋਂ ਬਾਅਦ ਹੁਣ ਆਪਾਂ ਟਾਈਮ ਹੋ ਗਿਆ ਛੇ ਵੱਜ ਕੇ ਪੰਜਾਹ ਮਿੰਟ ਤੇ ਹੁਣ ਆਪਾਂ ਇਹ ਤੋਂ ਬਾਅਦ ਆਪਾਂ ਚੱਲਾਂਗੇ ਘਰ ਨੂੰ ਸਿੱਧਾ ਤੇ ਖਾ ਪੀ ਕੇ ਚੀਜ਼ ਤੇ ਚੱਲਾਂਗੇ ਘਰ ਨੂੰ। ਲਓ ਜੀ, ਆਪਾਂ ਆ ਗਏ ਸੀ ਮਾਰਕੀਟ ਤੋਂ ਤੇ ਹੁਣ ਮੈਂ ਆਈ ਹਾਂ ਨਹਾ ਧੋ ਕੇ ਤੇ ਹੁਣ ਖਾਣੇ ਰੋਟੀ। ਹੁਣ ਮੈਂ ਆ ਗਈ ਨਹਾ ਧੋ ਕੇ, ਮੈਂ ਨਹਾ ਧੋ ਕੇ ਆ ਗਈ ਤੇ ਹੁਣ ਖਾਣੇ ਰੋਟੀ। ਤੇ ਲੇਟ ਹੀ ਹੋ ਗਿਆ, ਅੱਠ ਵੱਜਣ ਅੱਠ ਵੱਜ ਗਏ ਸਮਝ ਲਓ, ਵੱਜਣ 'ਚ ਪਏ ਨਹੀਂ, ਅੱਠ ਵੱਜ ਗਏ ਬਸ, ਲੇਟ ਹੀ ਹੋ ਗਏ ਸੀ। ਤੇ ਮੰਮੀ ਨੇ ਰੋਟੀ ਬਣਾ ਲਈ ਸੀ, ਪਿੱਛੋਂ ਦਾਲ ਬਣਾ ਗਏ ਸੀ ਤੇ ਰੋਟੀ ਮੰਮੀ ਲਾ ਲਈ ਸੀ ਮਗਰੋਂ। ਤੇ ਬਸ ਮੈਂ ਹੁਣ ਨਹਾ ਕੇ ਆਈ ਹਾਂ। ਸਾਹ ਮੈਨੂੰ ਤਾਂ ਫੇਰ ਆਉਂਦਾ ਕਿਉਂਕਿ ਨਾ ਧੂੜ ਮਿੱਟੀ ਜਾਂਦੇ ਆ, ਸਕਿਨ ਜਿਹੜੀ ਆ ਹਰੇਕ ਦੀ ਸਕਿਨ ਅਲੱਗ-ਅਲੱਗ ਹੁੰਦੀ। ਮੇਰੀ ਸਕਿਨ ਹੈਗੀ ਓਇਲੀ, ਸੋ ਮੇਰੇ ਜਿਹੜੇ ਓਪਨ ਪੋਰਸ ਹੁੰਦੇ, ਓਪਨ ਹੁੰਦੇ ਆ ਸਾਰੇ ਫੇਸ ਦੇ ਪੋਰਸ। ਪੋਰ ਜਿਹੜੇ ਓਪਨ ਹੋਣ ਕਰਕੇ ਕੀ ਹੈ, ਜਦੋਂ ਆਪਾਂ ਬਾਹਰ ਜਾਂਦੇ ਹਾਂ, ਜਿਵੇਂ ਤੀਆਂ ਵਗੈਰਾ 'ਤੇ ਜਾਂਦੇ ਹਾਂ, ਧੂੜ ਮਿੱਟੀ ਉੱਡਦੀ ਆ, ਸੋ ਮੈਂ ਕੁਛ ਹੋਰ ਤਾਂ ਲਾਇਆ ਨਹੀਂ ਹੁੰਦਾ। ਫਿਰ ਫੇਸ ਵਾਸ਼ ਸੁਬਾਹ ਤੇ ਕੀਤਾ ਹੁੰਦਾ, ਨਾਰਮਲ ਲਿਪਸਟਿਕ ਲਾ ਕੇ ਬੰਦਾ ਚਲਾ ਜਾਂਦਾ ਨਾ, ਕਰੀਮ ਵਗੈਰਾ ਤਾਂ ਲਾਈ ਨਹੀਂ ਹੁੰਦੀ। ਅਤੇ ਜੇ ਕਰੀਮ ਵਗੈਰਾ ਲਾਈ ਹੋਵੇ ਤਾਂ ਓਪਨ ਜਿਹੜੇ ਪੋਰਸ ਆ ਉਹ ਬੰਦ ਹੋਣ, ਅਤੇ ਓਪਨ ਹੁੰਦੇ, ਸੋ ਉਹਦੇ 'ਚ ਡਸਟ ਚਲੀ ਜਾਂਦੀ। ਦੇਖੋ ਦਾਣੇ ਹੋਈ ਜਾਂਦੇ ਨਾ ਇਹ ਮੇਰੇ। ਫਿਰ ਮੇਰੇ ਫਿਰ ਓਇਲੀ ਸਕਿਨ ਵਾਲੇ ਹਰੇਕ ਬੰਦੇ ਦੇ ਕੀ ਹੁੰਦਾ, ਜਦੋਂ ਮਿੱਟੀ ਡਸਟ ਵਗੈਰਾ ਪੈਂਦੀ ਹੈ, ਜਿਹੜੇ ਪੋਰ ਆ ਜਿਹੜੇ ਆਪਣੇ ਓਪਨ ਹੁੰਦੇ, ਸੋ ਇਹਦੇ ਵਿੱਚ ਜਦੋਂ ਡਸਟ ਚਲੀ ਜਾਂਦੀ ਆ ਤੇ ਜਿਹੜੇ ਆਪਣੇ ਜਿਹੜੇ ਫਿੰਸੀਆਂ ਵਗੈਰਾ ਹੋਣੀਆਂ ਸ਼ੁਰੂ ਹੋ ਜਾਂਦੀਆਂ। ਸੋ ਮੇਰੇ ਇਸ ਕਰਕੇ ਹੋ ਰਹੀਆਂ ਨੇ। ਮੈਂ ਤਾਂ ਅਪਲਾਈ ਕਰਨਾ ਸੀ ਐਲੋਵੀਰਾ, ਸਗੋਂ ਮੈਂ ਹੁਣ ਅਪਲਾਈ ਕੀ ਕਰਨਾ, ਮੈਂ ਕਿਹਾ ਫਿੰਸੀਆਂ ਜਿਹੀਆਂ ਨਿਕਲੀਆਂ ਪਈਆਂ, ਹੁਣ ਇੱਕ ਵਾਰੀ ਇਹਨੂੰ ਅਵੋਇਡ ਕਰਦੇ, ਫਿਰ ਅਵੋਇਡ ਕਰ। ਚਲੋ ਜੀ, ਰੋਟੀ ਖਾਂਦੇ ਹਾਂ, then ਮਿਲਾਂਗੇ ਫਿਰ ਤੁਹਾਨੂੰ ਨੈਕਸਟ ਵਲੌਗ ਦੇ ਨਾਲ। ਹਾਂਜੀ, ਜੇਕਰ ਤੁਹਾਨੂੰ ਸਾਡੇ ਵਲੌਗਸ ਵਧੀਆ ਲੱਗਦੇ ਆ, ਵੀਡੀਓ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਕਮੈਂਟ ਕਰਕੇ ਵੀ ਜ਼ਰੂਰ ਦੱਸਿਆ ਕਰੋ ਤੁਹਾਨੂੰ ਸਾਡੇ ਵਲੌਗਸ ਕਿੱਦਾਂ ਦੇ ਲੱਗਦੇ ਨੇ। ਬਾਕੀ ਕੋਸ਼ਿਸ਼ ਤਾਂ ਇਹੀ ਕਰਦੇ ਆ ਕਿ ਰੋਜ਼ ਡੇਲੀ ਵ ਡੇਲੀ ਵਲੌਗ ਵੀ ਤੁਹਾਡੇ ਲਈ ਲੈ ਕੇ ਆਉਂਦੇ ਆ ਤੇ ਬਾਕੀ ਕੋਸ਼ਿਸ਼ ਇਹ ਕਰਦੇ ਹੁੰਦੇ ਆ ਕਿ ਸੋਹਣੇ ਤੋਂ ਸੋਹਣਾ ਵਲੌਗ ਤੁਹਾਡੇ ਲਈ ਬਣਾ ਸਕੀਏ। ਤੇ ਬਾਕੀ ਸਪੋਰਟ ਕਰਿਆ ਕਰੋ। ਬਾਕੀ ਮੋਟੀਵੇਟ ਹੋ ਕੇ ਬੰਦਾ ਕੋਈ ਵੀ ਕੰਮ, ਜਦੋਂ ਮੋਟੀਵੇਸ਼ਨ ਦੇ ਨਾਲ ਹੀ ਬੰਦਾ ਕੰਮ ਅੱਗੇ ਜ਼ਿਆਦਾ ਕਰਦਾ ਹੈ। ਸੋ ਪਲੀਜ਼ ਮੋਟੀਵੇਟ ਕਰਿਆ ਕਰੋ। ਤੁਸੀਂ ਮੋਟੀਵੇਟ ਜਸਟ ਕਰਨਾ ਵੀਡੀਓ ਨੂੰ ਲਾਈਕ ਕਰਕੇ, ਸ਼ੇਅਰ ਕਰਕੇ ਤੇ ਕਮੈਂਟ ਕਰਕੇ। ਤੇ ਬਾਕੀ ਜਿਹੜੇ ਨਿਊ ਨੇ ਚੈਨਲ ਨੂੰ, ਪਲੀਜ਼ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰਿਆ ਕਰੋ ਲਾਈਕ। ਚਲੋ ਜੀ, ਮਿਲਦੇ ਫਿਰ ਨੈਕਸਟ ਵੀਡੀਓ ਦੇ ਨਾਲ।